ਟੇਢਾ ਕੱਟ ਤੇ ਮਣਕਣੀ ਅੱਖ। ਤੇ ਦੋਸਤੋ, ਖਰੀਦ ਲਿਓ ਫਟਾਫਟ। ਇਹ ਚੱਲਣੀ ਨਹੀਂ ਵੀਡੀਓ YouTube ਤੇ Facebook channel ਤੇ ਬਹੁਤਾ ਦੇਰ ਤੱਕ, ਕਿਉਂਕਿ ਪਹਿਲੀਆਂ ਦੇ ਵਿੱਚ ਹੀ ਜਿਨ੍ਹਾਂ ਨੇ ਦੋਸਤਾਂ ਨੇ ਇਹਦੇ ਉੱਤੇ ਰੱਖ ਲੈਣੀ ਅੱਖ।
ਮੈਂ ਦੱਸ ਦਿੰਦਾ ਵੀ ਜਿਹੜਾ ਲੈ ਗਿਆ ਬੂਰੀ, ਉਹ ਦੁੱਧ 'ਚ ਖਾਊਗਾ ਕੁੱਟ ਕੇ ਚੂਰੀ।
ਠੀਕ ਆ।
ਤੇ ਮਿੱਤਰੋ, ਲਿਆਂਦੀ ਵੀ ਬੜੀ ਟੌਪ ਦੀ ਬੂਰੀ।
ਹਾਂਜੀ, ਸੋ ਸਿਆਣੇ ਕਹਿੰਦੇ ਆ ਦੋਸਤੋ, ਪਾਈਏ ਨਾ ਰੰਗਲੀ ਕੋਠੀ, ਕਰਜ਼ਾ ਲੈ ਸੇਠ ਤੋਂ, ਠੇਕੇ ਤੇ ਪੈਲੀ ਨਾ ਲਈਏ, ਵੱਧ ਕੇ ਨਾ ਰੇਟ ਤੋਂ, ਅੱਲ੍ਹੜ ਦੇ ਹੱਥ ਫੜਾਈਏ ਘਰ ਦੀ ਨਾ ਚਾਬੀ ਨੂੰ, ਅਸਲਾ ਨਾ ਢਿੱਲਵਾਂ ਚੱਕਣ ਦਈਏ ਝੂਲਦੇ ਸ਼ਰਾਬੀ ਨੂੰ, ਅਸਲਾ ਨਾ ਢਿੱਲਵਾਂ ਚੱਕਣ ਦਈਏ ਝੂਲਦੇ ਸ਼ਰਾਬੀ ਨੂੰ। ਸੋ ਦੋਸਤ, ਅੱਜ ਫਿਰ ਤੁਹਾਨੂੰ ਇੱਕ ਕੀਲ ਕੇ ਰੱਖਣ ਵਾਲੀ ਵੀਡੀਓ ਬਣਾਉਣ ਲੱਗੇ ਆ ਕਿ ਝੋਟੀਆਂ ਬਥੇਰੀਆਂ ਬਾਪੂ ਦੇ ਫਾਰਮ ਤੇ ਆਈਆਂ ਤੇ ਬਾਪੂ ਨੇ ਬਹੁਤ ਨਗੀਨੇ ਵੇਚੇ। ਤੇ ਬਾਕੀ ਅੱਜ ਜਿਹੜੀ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਆ, ਤੁਹਾਡੇ ਨਜ਼ਰਅੰਦਾਜ਼ ਕਰਨ ਜਾ ਰਹੇ ਆ, ਨੀਲੀ ਰਾਵੀ ਦੇ ਵਿੱਚ ਟੇਢਾ ਕੱਟ, ਟੇਢਾ ਕੱਟ ਤੇ ਮਣਕਣੀ ਅੱਖ। ਤੇ ਦੋਸਤੋ, ਖਰੀਦ ਲਿਓ ਫਟਾਫਟ। ਇਹ ਚੱਲਣੀ ਨਹੀਂ ਵੀਡੀਓ YouTube ਤੇ Facebook channel ਤੇ ਬਹੁਤਾ ਦੇਰ ਤੱਕ, ਕਿਉਂਕਿ ਪਹਿਲੀਆਂ ਦੇ ਵਿੱਚ ਹੀ ਜਿਨ੍ਹਾਂ ਨੇ ਦੋਸਤਾਂ ਨੇ ਇਹਦੇ ਉੱਤੇ ਰੱਖ ਲੈਣੀ ਅੱਖ। ਐਡਰੈਸ ਕਰਵਾ ਦੇਵਾਂ ਨੋਟ, ਤੁਸੀਂ ਦੋਸਤੋ ਕਿਤੇ ਹੋ ਨਾ ਜਾਇਓ ਲੇਟ। ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਜਿਹੜਾ ਇਸ ਨੂੰ ਮੋਗਾ ਲੱਗਦਾ। ਨੇੜੇ ਦੇ ਜਿਹੜੇ ਨਜ਼ਦੀਕ ਦੇ ਸ਼ਹਿਰ ਆ, ਕੋਟੀ ਸਿੰਘਾਂ, ਜੀਰਾ, ਮਖੂ, ਬਿਲਕੁਲ ਨਜ਼ਦੀਕ ਦੇ ਸ਼ਹਿਰ ਆ। ਤੇ ਇਸ ਸ਼ਹਿਰ ਦੇ ਜਿਹੜਾ ਲਾਗੇ, ਬਿਲਕੁਲ ਲਾਗੇ ਸ਼ਹਿਰ ਲੱਗਦਾ ਫਤਿਹਗੜ੍ਹ ਪੰਜਤੂਰ ਦੋਸਤੋ। ਤੇ ਕਰਦੇ ਆ ਗੱਲਾਂ ਬਾਤਾਂ ਬਾਪੂ ਨਾਲ ਤੇ ਕਰਦੇ ਆ ਇਹਦੇ ਬਲੱਡ ਲਾਈਨ ਬਾਰੇ ਗੱਲਾਂ ਬਾਤਾਂ, ਲੈ ਕੇ ਦਿੰਦੇ ਆ ਤੁਹਾਨੂੰ ਜਾਣਕਾਰੀ। ਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਜ਼ਰੂਰ ਆਊਗੀ, ਕਿਉਂਕਿ ਬਾਪੂ ਨੇ ਵੀ ਬੜੀ ਟੌਰ ਨਾਲ ਖਰੀਦੀ ਆ ਝੋਟੀ। ਕਹਿੰਦਾ ਵੀ ਇਹੋ ਜਿਹੇ ਨਗੀਨੇ ਘਰ ਘਰ ਨਹੀਂ ਹੋਣਗੇ, ਵਾਕਿਆ ਨਹੀਂ ਘਰ ਘਰ। ਤੇ ਆਓ ਆਪਾਂ ਕਰਦੇ ਆਂ ਗੱਲਾਂ ਬਾਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ, ਫਿਰ ਕੱਢ ਲਿਆ ਇਹ ਨਗੀਨਾ, ਕਿੱਥੋਂ ਲਿਆ ਤਿੱਲਾਂ ਵਾਲੀ ਬੂਰੀ?
ਇਹ ਤਿੱਲਾਂ ਵਾਲੀ ਬੂਰੀ ਲਿਆਂਦੀ ਆ, ਟੇਢਾ ਕੱਟ ਤੇ ਮਣਕਣੀ ਅੱਖ।
ਠੀਕ ਆ।
ਤੇ ਮਿੱਤਰੋ, ਲਿਜਾਣੀ ਇਹ ਵਿਕ ਜਾਣੀ ਫਟਾਫਟ। ਤੇ ਇਹ ਬੜੀ ਟੌਪ ਦੀ ਲਿਆਂਦੀ ਆ। ਕਈ ਮੇਰੇ ਵੀਰ ਕਹਿੰਦੇ ਬਾਪੂ ਵੀ ਬਣਨ ਵਾਲੀ ਲਿਆ ਕੇ ਦੇਈਂ।
ਅੱਛਾ।
ਤੇ ਮਿੱਤਰੋ, ਮੈਂ ਪੂਰੀ ਬਣਨ ਵਾਲੀ ਲਿਆਂਦੀ ਆ। ਜੋੜਾ ਅੱਗੇ ਵੀ ਆਇਆ ਸੀ। ਅੱਛਾ। ਉਸੇ ਘਰ ਦੇ ਵਿੱਚੋਂ ਤੇ ਇਹ ਵੀ ਆਈ ਆ।
ਅੱਛਾ।
ਕੱਟੀ ਬਹੁਤ ਟੌਪ ਕਲਾਸ ਦੀ ਆ।
ਉਹਨਾਂ ਕੋਲੇ ਕੋਈ ਤਕੜਾ ਹੀ ਖਜ਼ਾਨਾ ਲੱਗਦਾ ਜਿੱਥੋਂ ਤੂੰ ਲੱਭ ਲਿਆਉਣਾ।
ਇਹ ਵੀ ਇਹ ਨਾ ਖੁੱਲੇ ਏਰੀਆ 'ਚ ਚਰਨ ਵਾਲਾ ਮਾਲ ਆ।
ਧੌਣ ਦੀ ਲੰਬਾਈ ਚੈੱਕ ਕਰਿਓ ਦੋਸਤੋ ਇਹਦੀ।
ਲੰਬਾਈ ਆ, ਚਰਦੀ ਮੈਂ ਵੇਖੀ ਸੀ। ਤੇ ਉਹ ਆਂਹਦੇ ਬਾਪੂ ਯਾਰ ਤੂੰ ਆ ਗਿਆ ਅੱਜ ਫੇਰ ਤੇ ਤੂੰ ਲਾਏਂਗਾ ਨਹੀਂ ਢੇਰ ਪੈਸੇ ਦੇਣ ਲੱਗਾ।
ਹਾਂ।
ਤੇ ਸਾਡਾ ਹੱਸਦਿਆਂ ਹੱਸਦਿਆਂ ਚਰਦੀ ਦਾ ਸੌਦਾ ਹੋ ਗਿਆ।
ਅੱਛਾ।
ਤੇ ਮਿੱਤਰੋ, ਫਿਰ ਆਪਾਂ ਵੀ ਉਹ ਜੋ ਮੰਗਿਆ ਦੇਤਾ।
ਠੀਕ ਆ।
ਗਾਂਹ ਦਰਸ਼ਕਾਂ ਨੂੰ ਜਿਵੇਂ ਲੱਗਦਾ ਇੱਕ ਨਗੀਨਾ, ਟੇਢਾ ਕੱਟ, ਮਣਕਣੀ ਅੱਖ।
ਠੀਕ ਆ।
ਤੇ ਤਿਲ ਵੇਖੋ, ਇਹੋ ਜਿਹੀ ਬੂਰੀ ਨਹੀਂ ਮਿਲਣੀ ਤੇ ਲੈ ਜਾਓ ਫਟਾਫਟ।
ਦੋਸਤੋ, ਬੂਰੀ ਦੀਆਂ ਨਿਸ਼ਾਨੀਆਂ ਸਾਰੀਆਂ ਪੂਰੀਆਂ ਵਾ। ਮੇਨ ਗੱਲ ਇਹ ਆ ਵੀ ਜਿਹੜੇ ਵੀਰ ਡਿਮਾਂਡ ਕਰਦੇ ਸੀ ਵੀ ਇੱਕ ਤਾਂ ਜਾਇਜ਼ ਮਾਰਕਿੰਗ ਚਾਹੀਦੀ ਆ।
ਹਾਂਜੀ।
ਤੇ ਜਾਇਜ਼ ਮਾਰਕਿੰਗ ਆ।
ਨੰਬਰ 2 ਤੇ ਟੇਢਾ ਕੱਟ ਕਹਿੰਦੇ ਸੀ ਤੇ ਟੇਢਾ ਕੱਟ ਆ।
ਟੇਢਾ ਕੱਟ।
ਤੇ ਅੱਖ ਦੋਸਤੋ ਨਸ਼ੀਲੀ ਅੱਖ ਇਹੋ ਜਿਹੀ ਲੱਗੀ ਵੀ ਜਿਹੜਾ ਇੱਕ ਵਾਰੀ ਅੱਖਾਂ ਵੱਲ ਵੇਖ ਲੈਂਦਾ ਨਾ, ਉਹ ਫਿਰ ਅੱਖਾਂ ਹੀ ਵੇਖਦਾ ਰਹਿ ਜਾਂਦਾ, ਇਹੋ ਜਿਹੀ ਕਰਮਾਂ ਵਾਲੀ ਨੂੰ ਲੱਗੀ ਹੋਈ ਅੱਖ। ਤੇ ਮਗਰ ਸੂ ਉੱਪਰ ਵੀ ਨਿਸ਼ਾਨ ਆ ਗਿਆ।
ਸਾਰੇ ਨਿਸ਼ਾਨ ਪੂਰੇ ਆ।
ਤੇ ਬਾਪੂ, ਕਿੰਨਾ ਕੁ ਦੁੱਧ ਇਹਦੀ ਮਾਂ ਥੱਲੇ ਰਿਕਾਰਡ ਸੀਗਾ? ਕਿਉਂਕਿ ਉਹ ਫਾਰਮ ਤੇ ਅੱਗੇ ਵੀ ਤੂੰ ਲੈ ਕੇ ਆਇਆ ਕੱਟੀਆਂ।
13-14 ਕਿਲੋ ਉਸ ਫਾਰਮ ਤੋਂ ਮੈਂ ਵੇਖਿਆ ਦੁੱਧ ਇਹਦੀ ਮਾਂ ਦਿੰਦੀ ਰਹੀ ਆ। ਅੱਛਾ। ਇਹਨਾਂ ਬੱਚਿਆਂ ਦੀ ਜੋੜਾ ਅੱਗੇ ਆਇਆ ਉਸ ਘਰੋਂ ਤੇ ਤੀਜੀ ਇਹ ਆ ਗਈ ਹੁਣ।
ਠੀਕ ਆ।
ਚਰਦੀਆਂ ਹੀ ਉਹ ਲਈਆਂ ਸੀ, ਚਰਦੀ ਇਹ ਕਰਮਾਂ ਵਾਲੀ ਲਈ ਆ।
ਠੀਕ ਆ। ਤੇ
ਜਿਹੜਾ, ਹਾਂਜੀ, ਦਰਸ਼ਕਾਂ ਨੂੰ ਮੈਂ ਦੱਸ ਦਿੰਦਾ ਵੀ ਜਿਹੜਾ ਲੈ ਗਿਆ ਬੂਰੀ, ਉਹ ਦੁੱਧ ਚ ਖਾਊਗਾ ਕੁੱਟ ਕੇ ਚੂਰੀ।
ਠੀਕ ਆ।
ਤੇ ਮਿੱਤਰੋ, ਲਿਆਂਦੀ ਵੀ ਬੜੀ ਟੌਪ ਦੀ ਬੂਰੀ।
ਲਓ ਵੀ ਮਿੱਤਰੋ, ਬਾਪੂ ਵੀ ਹੁਣ ਉਹਦੇ ਕਹਿਣ ਵਾਂਗੂ ਬੂਰੀਆਂ ਦਾ ਸ਼ੌਂਕੀ ਆ ਤੇ ਵਾਕਿਆ ਬੂਰੀਆਂ ਚੰਗੀਆਂ ਕੋਸ਼ਿਸ਼
ਦਰਸ਼ਕਾਂ ਨੂੰ ਇਹ ਵੀ ਦੱਸ ਦਿੰਦਾ ਮਿੱਤਰੋ ਵੀ ਕੱਚੀਆਂ ਤਾਰਾਂ ਮਾਰ ਰਹੀ ਆ।
ਅੱਛਾ।
ਜਿੱਦਣ ਪੱਕੀਆਂ ਤਾਰਾਂ ਹੋਈਆਂ, ਜੇ ਹੋ ਸਕਦਾ ਮੇਰੇ ਤੋਂ ਇਹ ਵੱਜ ਗਈਆਂ ਨੇ ਪੱਕੀਆਂ ਤਾਰਾਂ, ਮੈਂ ਟੀਕਾ ਭਰਾਊਂ। ਜੇ ਕੋਈ ਦਰਸ਼ਕ ਸੱਜਣ ਪਹਿਲਾਂ ਲੈ ਗਿਆ ਤੇ ਆਪਦੀ ਮਰਜ਼ੀ ਨਾਲ ਤੇ ਟੀਕਾ ਭਰਾਇਆ ਜੋ, ਤੇ ਗਾਰੰਟੀ ਦੁੱਧ ਦੀ ਮੈਂ ਦੇਊਂਗਾ।
ਦੋਸਤੋ, ਇਹਦੀ ਸੂ 'ਚ ਨਾ ਤਾਰਾਂ ਲੱਗੀਆਂ
ਤਾਰਾਂ ਲੱਗੀਆਂ ਵਾ ਬਿਲਕੁਲ। ਆਹ ਦੇਖੋ, ਉਹ ਕਰਦੀ ਆ, ਕੱਚੀਆਂ ਤਾਰਾਂ ਵੇਖੋ ਮਾਰਦੀ ਆ।
ਵੇਲਾ ਬਾਪੂ, ਤੇਰੇ ਤੇ ਉਹਦੇ ਕਹਿਣ ਨੂੰ ਕੁਛ ਨਹੀਂ ਕਹਿੰਦਾ, ਮੈਨੂੰ ਬੁੜ ਕੇ ਵੱਜੀ ਆ।
ਕੁਛ ਨਹੀਂ ਕਹਿੰਦੀ ਕਰਮ ਵਾਲੀ, ਠੰਡੀ ਸੀਲ ਆ, ਜਿਵੇਂ ਮਰਜ਼ੀ ਇਹਨੂੰ ਥਣਾਂ ਨੂੰ ਜਿੱਦਾਂ ਮਰਜ਼ੀ ਬਹਿ ਕੇ ਇਹਨੂੰ ਥਣ ਵੇਖੀ ਜਾ।
ਲਓ ਦੋਸਤੋ, ਲੈ ਵੀ ਦੋਸਤੋ, ਲੱਤ ਐ ਰੱਖ ਲਈ ਯਾਰ ਪਿੱਛੇ ਇਹਨੇ ਚੱਕ ਕੇ,
ਲੱਤ ਪਿੱਛੇ ਕਰੂਗੀ ਆਵੇ। ਜਿਵੇਂ ਉਹ ਕਹਿੰਦੀ ਮੇਰੀ ਧਾਰ ਚੋਣ ਲੱਗਾ, ਬਾਲਟੀ ਲੱਤ ਪਿੱਛੇ ਕੀਤੀ, ਵੇਖ।
ਵਾਕਿਆ ਦੋਸਤੋ, ਆਹ ਵੇਖੋ, ਜਿਹੜਾ ਰਵਾ ਹੁੰਦਾ ਨਾ, ਇਹ ਪੈਸਿਆਂ ਨਾਲ ਵੀ ਨਹੀਂ ਵਾਕਿਆ ਨਹੀਂ
ਰਵਾ ਵੀ ਆ, ਕੁਛ ਪਿਆਰ ਵੀ ਆ, ਇਹਨੂੰ ਖੁਰਾਕ ਦਿੱਤੀ ਆ ਤੇ ਪਿਆਰ ਨਾਲ ਵੇਖ ਲਾ ਖੜੀ ਆ, ਤੈਨੂੰ ਇਹ ਮਾਰਦੀ ਸੀ ਲੱਤ ਤੇ ਆ ਵੇਖ ਲੈ ਇਹਨੂੰ।
ਦੋਸਤੋ, ਮੇਰੇ ਨਾਲ ਓਪਰਾਪਨ ਕੀਤਾ ਤੇ ਉਹ ਬਾਪੂ ਆਰਾਮ ਨਾਲ ਹੱਥ ਫੇਰੀ ਜਾਂਦਾ।
ਉਧਰਲੇ ਬੰਨੇ ਮੇਰਾ ਪੋਤਾ ਬਹਿ ਗਿਆ ਕੱਲ੍ਹ, ਤੇ ਇਧਰਲੇ ਬੰਨੇ ਮੈਂ ਬਹਿ ਗਿਆ, ਏਦਾਂ ਥਣ ਵੇਖੇ, ਮੈਂ ਕਿਹਾ ਵੀ ਓਕੇ ਰਿਪੋਰਟ।
ਲੈ ਬਾਪੂ ਦਾ ਗੇੜਾ ਕਢਾ ਯਾਰ, ਵਾਕਿਆ ਇਹ ਬਲੱਡ ਬਹੁਤ ਚੰਗਾ ਦੋਸਤੋ, ਠੰਡੀ ਸੀਲ ਧੀਰੀ ਆ।
ਯਾਰ ਮੈਂ ਕੱਟੀ ਵੇਖੀ ਆ, ਕਿਆ ਬਾਤਾਂ ਯਾਰ, ਬੂਰੀਆਂ ਕਹਿੰਦੇ ਬਣਨ ਵਾਲੀਆਂ ਲੈਣੀਆਂ ਦਰਸ਼ਕਾਂ ਨੂੰ, ਲਿਆ ਕੇ
ਝੋਟੀ ਆ ਗਈ ਆ ਮਿੱਤਰੋ ਹੁਣ ਬਣਨ ਵਾਲੀ।
ਟੇਢਾ ਕੱਟ ਤੇ ਮਣਕਣੀ ਅੱਖ ਬਾਈ, ਅੱਖ ਬਹੁਤ ਮੋਟੀ ਲੱਗੀ ਆ।
ਠੀਕ ਆ।
ਆਮ ਛੋਟੀਆਂ ਅੱਖਾਂ ਹੁੰਦੀਆਂ ਨੇ, ਇਹਨੂੰ ਮੋਟੀ ਅੱਖ ਲੱਗੀ ਆ।
ਠੀਕ ਆ।
ਇਹਦੀ ਮਾਂ ਦੀ ਵੀ ਐਵੇਂ ਸੀ।
ਚੱਲ ਫਿਰ ਮਾੜਾ ਜਿਹਾ ਗੇੜਾ ਕਢਾ, ਦਰਸ਼ਕਾਂ ਨੂੰ ਇਹਦੀ ਤੋਰ ਚੈੱਕ ਕਰਾ ਇੱਕ ਵਾਰੀ, ਕਿਉਂਕਿ ਦੂਰੋਂ ਦਰੇਡੇ ਆਉਣਾ ਹੁੰਦਾ ਦੋਸਤੋ ਤੁਸੀਂ। ਤੇ ਲੈ ਆ, ਮੋੜ ਲਿਆ ਬਾਪੂ, ਇੱਧਰ ਲੈ ਆ।
ਇੱਧਰ ਨਹੀਂ ਜਾਣਾ, ਇੱਧਰ ਨਹੀਂ, ਅਜੇ ਪਾਣੀ ਫਿਰ ਪੀ ਲਿਆ, ਉਰੇ ਆ। ਇੱਥੇ, ਇੱਥੇ ਖੜ। ਆ ਲਓ ਵੇਖੋ ਆ ਜਾ।
ਲੈ। ਗਰਮੀ ਆ, ਗਾਂਹ ਤੋਰ ਲਿਆ। ਸੋ ਦੋਸਤੋ, ਇਹ ਆ ਬੂਰੀ।
ਆ ਲਓ ਵੇਖੋ, ਜਿਵੇਂ ਮਰਜ਼ੀ ਫੇਰ ਲੱਤ ਪਛਾਂਹ ਕਰੂਗੀ।
ਬਾਪੂ, ਇਹ ਰੱਸਾ ਛੱਡ ਕੇ ਵੀ ਬਾਪੂ ਕਹਿੰਦਾ ਤਸੱਲੀ ਕਰਾ ਦਾਂਗੇ, ਭਲਾ ਐ ਬੈਠੀ ਰਹੇ। ਕਰਮ ਵਾਲੀ ਜਿਹੜਾ ਲੈ ਗਿਆ, ਇਹ ਉਹੋ ਚੀਜ਼ ਨਿਕਲਣੀ ਵੇਲੀ ਜਿਹੜੀ ਉਹ ਮੱਝ ਤੇਰੇ ਕੋਲੇ ਬਾਪੂ, ਹਨਾ?
ਹਾਂ, ਉਹੋ ਚੀਜ਼ ਆ ਬਿਲਕੁਲ, ਇਹਨੂੰ ਛੱਡ ਕੇ ਜਿਵੇਂ ਮਰਜ਼ੀ ਖੜਾ ਰਹਿ।
ਠੀਕ ਆ।
ਵੇਖ ਲੈ, ਆਰਾਮ ਨਾਲ ਪੂਛ ਚੱਕ ਕੇ ਖੜਦੀ ਆ ਵੀ ਮੈਨੂੰ ਚੋ ਲਾ।
ਚੱਕ ਕੇ ਖੜ ਗਈ ਕਰਮ ਵਾਲੀ ਦੋਸਤੋ। <laughs> ਕਰਮ ਵਾਲੀ ਕਿਸੇ ਨੂੰ ਦੁੱਧ ਪਿਆਊਗੀ ਇਹ ਜਾ ਕੇ।
ਦੁਬਾਰਾ ਫੇਰ ਆਪਾਂ ਚੈੱਕ
ਕੱਲਾ ਕੱਲਾ ਥਣ ਲੱਗਾ ਝੋਲੀ ਦੇ ਵਿੱਚ ਗੈਪ ਵੀ ਪੂਰਾ ਵਾ।
ਕੱਲਾ ਕੱਲਾ ਥਣ ਆ ਮਿੱਤਰੋ, ਹਾਂ।
ਤੇ ਲੈ ਚੱਲ ਬਾਪੂ, ਉੱਥੇ ਛਾਵੇਂ ਲੈ ਚੱਲ।
ਧੁੱਪ ਆ ਇੱਥੇ।
ਨਹੀਂ, ਆਮ ਤਾਂ ਵੈਸੇ ਬਾਪੂ ਮੈਂ ਬਥੇਰੀਆਂ ਵੀਡੀਓ ਵੇਖਦਾ ਰਹਿਣਾ ਵਾਂ, ਆਮ ਮਹੀਨੇ ਦੀ ਡੇਢ ਮਹੀਨੇ ਦੀ ਬਣੀ ਕਹਿ ਕੇ ਦੇ ਦਿੰਦੇ ਆ ਤੇ ਮਗਰੋਂ ਹੌਲੀ ਕਿਤੇ ਨੇ ਇਹ ਬੋਲ ਦਿੰਦੇ ਆ ਕਿ ਯਾਰ ਸਾਡੀ ਗਾਰੰਟੀ ਕੋਈ ਨਹੀਂ ਗੀ, ਅਸੀਂ ਫੰਡਰ ਕਰਕੇ ਦੇਣੀ ਆ।
ਹਾਂ ਹਾਂ ਹਾਂ, ਨਹੀਂ ਨਹੀਂ, ਆਪਾਂ ਝੂਠ ਨਹੀਂ ਮਾਰਨਾ।
ਹਾਂ,
ਜੇ ਕੱਚੀਆਂ ਤਾਰਾਂ ਕਹਾਂਗੇ ਤੇ ਕੱਚੀਆਂ ਹੀ ਆ, ਤੇ ਫੰਡਰ ਆ ਤੇ ਫੰਡਰ ਹੀ ਆ, ਤੇ ਪਰ ਬਰੀਡ ਬਹੁਤ ਟੌਪ ਦੀ ਆ।
ਠੀਕ ਆ। ਠੀਕ ਆ।
ਇਸ ਗੱਲ ਦੀ ਮੈਂ ਗਾਰੰਟੀ ਦੇਵਾਂਗਾ ਵੀ ਇਹ ਬਰੀਡ ਇੰਨੀ ਵਧੀਆ ਉਸ ਪਰਿਵਾਰ ਕੋਲੇ ਆ ਜਿੱਥੋਂ ਮੈਂ ਲਿਆਂਦੀਆਂ।
ਠੀਕ ਆ।
ਅੱਗੇ ਜੋੜਾ ਤੀਜੀ, ਇਹ ਵੀ ਚਰਦਿਆਂ ਚਰਦਿਆਂ ਹੀ ਸੌਦਾ ਹੋਇਆ ਮੁੰਡੇ ਨਾਲ, ਤੇ ਬਾਪੂ ਉਹਦਾ ਕਹਿੰਦਾ ਯਾਰ ਤੁਸੀਂ ਹੁਣ ਸੌਦਾ ਕਰ ਲਿਆ ਤਾਂ ਮੈਂ ਕਹਿ ਨਹੀਂ ਸਕਦਾ, ਤੇ ਬਾਪੂ ਨੇ ਰੇਟ ਪੂਰਾ ਦਿੱਤਾ।
ਠੀਕ ਆ। ਠੀਕ ਆ। ਬਾਕੀ ਤਿਆਰ ਆ, ਜਿਵੇਂ ਹੁਣ ਕੱਚੀਆਂ ਮੇਰੇ ਹਿਸਾਬ ਨਾਲ 5-4 ਦਿਨਾਂ ਨੂੰ ਡਿੰਕ ਕੇ ਬਣੂਗੀ।
ਹਾਂਜੀ ਹਾਂਜੀ, ਬਣੂਗੀ ਉਦੋਂ ਤੁਸੀਂ ਆਪਦੇ ਮਰਜ਼ੀ ਨਾਲ ਰਖਾ ਰੋ ਜਿਹੜਾ ਮਰਜ਼ੀ ਟੀਕਾ ਇਹਨੂੰ।
ਹੂੰ ਹੂੰ
ਤੇ ਜੇ ਮੇਰੇ ਕੋਲੇ ਪੱਕੀਆਂ ਤਾਰਾਂ ਮਾਰੇ ਤੇ ਮੈਂ ਤੁਹਾਨੂੰ ਦੱਸ ਕੇ ਰਖਾਊਂਗਾ ਸਾਰੇ ਦਰਸ਼ਕਾਂ ਨੂੰ ਵੀਡੀਓ 'ਚ ਵੀ ਆਹ ਟੀਕਾ ਭਰਾਉਣ ਲੱਗੇ ਆ, ਠੀਕ ਆ ਨਾ?
ਠੀਕ ਆ, ਠੀਕ ਆ।
ਤੇ ਗਾਂਹ ਵੀ ਆਪਣੀ ਕਿਸਮਤ ਆ।
ਚਲੋ ਬਾਕੀ ਦੋਸਤੋ ਇਹ ਗੱਲ ਜ਼ਰੂਰ ਹੈਗੀ ਆ, ਤੁਸੀਂ ਦੇਖ ਸਕਦੇ ਆ ਸਾਹਮਣੇ ਥਣਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਵਾ, ਠੰਡੀ ਧੀਰੀ ਆ ਤੇ ਜਿਹੜੀ ਮਿਲਕ ਵੇਨ ਜਾਂਦੀ ਆ ਦੋਨੋਂ ਪਾਸਿਓਂ ਹੀ ਬਹੁਤ ਵਧੀਆ, ਤੁਸੀਂ ਦੇਖ ਸਕਦੇ ਆ।
ਹਾਂ ਹਾਂ, ਚਾਰੂ ਬੜੀ, ਚਾਰੂ ਬਹੁਤ ਆ।
ਤੇ ਕਰਮਾਂ ਵਾਲੀ ਚਾਰੂ ਬਹੁਤ ਆ।
ਹਾਂ ਦੇਖੋ ਹੁਣ ਉੱਥੋਂ ਆਈ ਆ, ਹਜੇ ਵੀ ਇਹਨੂੰ ਝਾਗ ਆ ਵੀ ਰੱਜੀ ਪਈ ਆ, ਤੇ ਹੁਣ ਮੈਂ ਖਾਈ ਜਾਵਾਂ ਜੋ ਮਿਲਦਾ।
ਠੀਕ ਆ। ਤੇ ਬਾਪੂ ਫਿਰ ਇਹਦਾ ਕੋਈ ਪਿਓ ਦਾ ਪਤਾ ਵਾ?
ਪਿਓ ਦਾ ਨਹੀਂ ਕੋਈ ਇਹਦੇ ਬਾਰੇ ਪਤਾ ਆਪਾਂ ਨੂੰ, ਐਵੇਂ ਤੁਹਾਨੂੰ ਝੂਠ ਮਾਰੀਏ।
ਮੰਨ ਲਓ ਉਹਨਾਂ ਦੇ ਘਰ ਦਾ ਹੀ ਸਾਹਣ ਸੀ।
ਅੱਗੇ ਵੀ ਆਪਾਂ ਜੋੜਾ ਦਿੱਤਾ ਦਰਸ਼ਕਾਂ ਨੂੰ, ਕਹੇ ਆਪਦੀ ਪਸੰਦ ਵੇਖੋ ਤੁਸੀਂ ਚੀਜ਼ ਆ, ਜੇ ਇਹਦਾ ਪਿਓ ਚੰਗਾ ਤੇ ਚੰਗੀ ਨਸਲ ਆ, ਆਪਾਂ ਇਸ ਗੱਲ ਦੀ ਗਾਰੰਟੀ ਦਿਆਂਗੇ ਵੀ ਪਿਓਰ ਬਾਰਡਰ ਏਰੀਆ ਤੋਂ ਆਈ ਆ।
ਹੂੰ ਠੀਕ ਆ। ਅੱਛਾ, ਕਿਉਂਕਿ ਬਾਰਡਰ ਏਰੀਏ ਤੋਂ ਆਈ ਆ ਤੇ ਬਾਰਡਰ ਏਰੀਏ ਦੇ ਵਿੱਚ ਜੇ ਟੇਢਾ ਕਾਟਾ ਤੇ ਬਾਰਡਰ ਏਰੀਏ ਦੇ ਉਹਦੇ ਕਹਿਨੂੰ ਆਪਾਂ ਨੂੰ ਪਤਾ ਚੰਗੇ ਸਾਹ ਦੀ ਆ।
ਹਾਂਜੀ, ਬਾਰਡਰ ਏਰੀਆ ਦੀ ਆ, ਚਰਾਨ ਤੋਂ ਮੈਂ ਚਰਦੀ ਲਈ ਆ, ਬਾਘਾ ਬਾਰਡਰ ਦੇ ਕੋਲੋਂ ਚਰਾਨ ਦਾ ਉਹਨਾਂ ਦੀ ਹਵੇਲੀ ਆ, ਉੱਥੋਂ ਚਰਦੇ ਤੋਂ ਮੈਂ ਲਈ ਆ ਇਹ ਗੁਰਮੁਖ ਪਿਆਰਿਆਂ ਤੋਂ।
ਹੈਂ, ਠੀਕ ਆ, ਠੀਕ ਆ।
ਤੇ ਇਹਦੀ ਮੈਂ ਇੰਨੀ ਗਾਰੰਟੀ ਦਿੰਦਾ ਵੀ ਇਹ ਚਰਦੀ ਫਿਰਦਾ ਮਾਲ ਜਿਹੜਾ ਵਾ, ਇਹ ਕਰਮਾਂ ਵਾਲਾ ਦੁੱਧ ਦੇ ਦਿੰਦਾ। ਹਾਂ ਹਾਂਜੀ,
ਵਾਕਿਆ ਗੱਲ ਵਾਕਿਆ ਸਹੀ ਆ, ਕਿਉਂਕਿ ਇਹ ਫਿਰ ਤਾਂ ਹੀ ਚਾਰੂ ਵੀ ਤਾਂ ਹੀ ਆ, ਕਿਉਂਕਿ ਇਹਨੂੰ ਰੁੱਖੇ ਮਿੱਸੇ ਪਸੰਦ ਆ।
ਤਾਂ ਹੀ ਚਾਰੂ ਆ। ਹਾਂ, ਤੇ ਉਹ ਵੀ ਉਹਦੇ ਨਾਲ ਹਾਸੇ ਹਾਸੇ ਉਹ ਅੱਗੇ ਜੋੜਾ ਲਿਆ, ਕਹਿੰਦਾ ਮੁੰਡਾ ਉਹਦਾ ਹੱਸਣ ਲੱਗ ਪਿਆ, ਕਹਿੰਦਾ ਬਾਪੂ ਅੱਜ ਫਿਰ ਮਿਲੀ ਨਹੀਂ ਕੱਟੀ ਕੋਈ। ਮੈਂ ਕਿਹਾ ਅੱਜ ਮੈਂ ਤੇਰੇ ਨਾਲ ਹੀ ਸੌਦਾ ਲਾਉਣ ਆਇਆ ਲੱਗਦਾ।
ਠੀਕ ਆ, ਠੀਕ ਆ,
ਉਹ ਕਹਿੰਦਾ ਮੇਰਾ ਰੇਟ ਬੜਾ, ਮੈਂ ਕਿਹਾ ਕਰ ਤੂੰ ਕਰ ਜਿੰਨਾ ਮੰਗਣਾ।
ਠੀਕ ਆ।
ਫਿਰ ਆਪਾਂ ਉਹਦਾ ਜੋ ਮੰਗਿਆ ਸੋ ਦਿੱਤਾ। ਤੇ ਮਿੱਤਰੋ ਆ ਵੇਖ ਲਓ,
ਬਾਪੂ ਵੈਸੇ ਇੱਕ ਗੱਲ ਆ, ਰੇਟ ਤੂੰ ਵੀ ਫੁੱਲ ਲਾ ਦੇਣਾ ਤੇ ਪਰ ਵਿਕ ਜਾਂਦੀਆਂ ਗਾਂ, ਮਾਲ ਲੈ ਜਾਂਦੇ ਲੋਕੀ ਕਿਉਂਕਿ ਵਿਸ਼ਵਾਸ ਆ।
ਇਹ ਵਿਕਦਾ ਫਿਰ ਵਿਕਣੀ ਚੀਜ਼ ਆ, ਚੀਜ਼ ਵਿਕਣੀ ਆ, ਆਪਾਂ ਜਿਹੜੀ ਬਰੀਡ ਦਿਆਂਗੇ ਦਿਆਂਗੇ ਬਿਲਕੁਲ ਓਕੇ ਰਿਪੋਰਟ।
ਵਾਕਿਆ ਠੀਕ ਆ।
ਹਾਂ
ਲੋ ਵੀ ਦੋਸਤੋ, ਇਹ ਝੋਟੀ ਸੀਗੀ ਬਾਪੂ ਦੇ ਫਾਰਮ ਕੋਲੇ ਆਈ ਤੇ ਬਾਪੂ ਕਹਿੰਦਾ ਲੈਣ ਤੇ ਹੋਰ ਗਏ ਸੀ ਤੇ ਹੋਰ ਮਿਲੀ ਨਹੀਂ।
ਹਾਂ,
ਠੰਡੀ ਧੀਰੀ ਆ, ਉਹਦੇ ਕਨੂੰ ਕਰਮ ਵਾਲੀ ਐ ਪੂਛ ਚੱਕ ਕੇ ਖੜਨ ਵਾਲੀ, ਇਹੋ ਜਿਹਾ ਬਲੱਡ ਨਹੀਂ ਮਿਲਦਾ ਦੋਸਤੋ।
ਨਹੀਂ ਮਿਲਦਾ, ਨਹੀਂ ਮਿਲਦਾ
ਇਹੋ ਜਿਹੀਆਂ ਝੋਟੀਆਂ ਦਾ 1.5-1.5 ਲੱਖ ਰੁਪਈਆ ਤਿਆਰ ਹੋਈਆਂ ਦਾ ਲੋਕੀ ਮੰਗਦੇ ਆ।
ਯਾਰ, ਇਹ ਜਾਂਦਿਆਂ ਹੀ ਕਰਮਾਂ ਵਾਲੀ ਟੀਕਾ ਭਰਾ ਕੇ ਤੇ ਮੈਂ 7 ਮਹੀਨਿਆਂ ਨੂੰ ਦੁੱਧ ਵਾਲੇ ਬਣ ਜਾਣਾ ਆਪਾਂ।
ਸਹੀ ਗੱਲ, ਸਹੀ ਗੱਲ ਆ, ਵਾਕਿਆ ਗੱਲ ਸਹੀ ਆ।
ਹੈਂ ਹਾਂ
ਤੇ ਮੰਨ ਲਓ ਤੇ ਜਾਂਦਿਆਂ ਤਿਆਰ ਕਰਕੇ ਤੇ ਇਹ ਕਰਮ ਵਾਲੀ ਆਈ ਆਉਂਦੇ ਅੱਜ ਕੱਲ੍ਹ ਨੂੰ ਸੂਪੀ ਤੇ ਪੰਜੇ ਘਿਓ ਚ ਆ।
ਹਾਂ, ਬਸ ਆਉਂਦੇ ਅੱਜ ਕੱਲ੍ਹ ਨੂੰ ਖਵਾਊਗੀ ਦੁੱਧ 'ਚ ਕੁੱਟ ਕੇ ਚੂਰੀ, ਜਿਹੜਾ ਲੈ ਗਿਆ ਬੂਰੀ।
ਬਿਲਕੁਲ ਠੀਕ ਆ। ਤੇ ਇਹਦਾ ਫਿਰ ਮੁੱਲ ਦੱਸੀਏ ਆਪਾਂ।
ਇਹ ਮਿੱਤਰੋ ਮੁੱਲ ਆਪਾਂ ਫੋਨ ਤੇ ਨਾ ਦੱਸ ਦਈਏ।
ਫੋਨ ਤੇ ਗੱਲ ਇਦਾਂ ਬਾਪੂ ਕਰਨਾ ਤਾਂ ਫੋਨ ਤੇ ਵੀ ਕਰ ਲਾ, ਵੈਸੇ ਕਰਨਾ ਫੋਨ ਤੇ ਹੀ ਚਾਹੀਦਾ, ਜਿਵੇਂ ਲੋਕੀ ਹੁਣ ਨਾ ਭਕਾਈ ਬਹੁਤ ਕਰਾਉਂਦੇ ਆ, ਪਰ ਫਿਰ ਵੀ ਜਿਹਨੇ ਲੈਣੀ ਆ ਉਹ ਬੰਦੇ ਜੇ 100 ਫੋਨ ਆਊਗਾ ਲੈਣ ਵਾਲੇ ਵਿੱਚੋਂ 10 ਹੀ ਹੁੰਦੇ ਆ।
ਹਾਂ ਉਹ ਕਰਦੇ ਮੁੜ ਕੇ ਫਿਰ ਭਗਾਈ ਬਹੁਤ ਹੁੰਦੀ ਯਾਰ ਬਹੁਤ। ਹੈਂ ਹਾਂਜੀ, ਆਹ ਵੀ 10 ਹੀ ਹੁੰਦੇ ਆ।
ਤੇ ਇੱਕ ਗੱਲ ਇਹ ਵੀ ਆ, ਜੇ ਤੂੰ ਫੋਨ ਤੇ ਕਰੇਗਾ ਮੰਨ ਲਓ ਮੁੱਲ ਤੇ ਵੱਧ ਫੋਨ ਆਉਣਗੇ, ਤੂੰ ਫੋਨ ਤੇ ਰਹਿਣ ਦੇ, ਤੂੰ ਐਂ ਮੁੱਲ ਦੱਸ ਦੇ, ਜਿਹਦਾ ਦਿਲ ਕਰੂਗਾ ਫੋਨ ਲਾਵੇ, ਨਹੀਂ ਤਾਂ ਨਾ ਲਾਵੇ।
ਹਾਂ, ਫੋਨ ਵਾਲੇ ਜ਼ਿਆਦੇ ਹੁੰਦੇ। ਹਾਂ ਹਾਂਜੀ, ਇਸ ਤਰ੍ਹਾਂ ਮਿੱਤਰੋ 50,000 ਰੁਪਈਆ।
50,000 ਰੁਪਈਆ।
ਹਾਂ, ਮਾਣ ਤਾਣ ਕਰ ਦਿਆਂਗੇ।
ਮਾਣ ਤਾਣ ਕਿੰਨਾ ਕੁ ਕਰ ਦੇਂਗਾ, ਹਲਕਾ ਫੁਲਕਾ?
ਹਲਕਾ ਫੁਲਕਾ ਜਿਹਾ ਕਰ ਦਿਆਂਗੇ ਵੱਧ ਤੋਂ ਵੱਧ।
ਮਾੜਾ ਜਿਹਾ ਖਿੱਚ ਕੇ ਜੇ ਦੱਸ ਦੇ, ਤੂੰ ਫਿਕਸ ਰੇਟ ਵਾਲੀ ਗੱਲ ਹੀ ਕਰ, ਭਕਾਈ ਵਾਲਾ ਕੰਮ ਹੀ ਨਹੀਂ ਕਰਨਾ ਬਸ।
2000 ਘਟਾ ਲਾ ਯਾਰ।
2000 ਰੁਪਈਆ।
ਹਾਂ।
48,000 ਦੀ।
48।
ਲੈ 1000 ਹੋਰ ਛੱਡ ਦੇ।
ਚੱਲ ਛੱਡ ਦਿਆਂਗੇ।
ਲੈ ਵੀ 1000 ਮੇਰੇ ਕਹਿਣ ਤੇ ਹੋਰ ਛਡਾ ਲਾ, 47,000 ਦੀ ਝੋਟੀ ਹੋਣੀ ਆ ਤੇ ਜੇ ਤੁਹਾਡਾ ਦਿਲ ਮੰਨੇ ਤੇ ਫੋਨ ਲਾਇਓ, ਨਹੀਂ ਤਾਂ ਮੇਰਾ ਵੀਰ ਫੋਨ ਨਾ ਲਾਇਓ, ਕਿਉਂਕਿ ਤਾਂ ਮੁੱਲ ਕਰਾਤਾ ਵੀਡੀਓ 'ਚ ਤੇ ਜਿੰਨਾ ਕੁ
47 ਦੀ ਹੋ ਜੂਗੀ। ਆਪਾਂ ਫੁੱਲ ਫੁੱਲ ਛੋੜ ਕਰਤੀ ਆ।
ਹਾਂ।
ਜਿੱਥੇ ਆਪਾਂ ਨੂੰ ਪਹੁੰਚੀ ਆ, ਆਪਾਂ ਸੇਵਾ ਨਹੀਂ ਲਈ।
ਠੀਕ ਆ।
ਆਪਾਂ ਇੱਕ ਦਰਸ਼ਕਾਂ ਨੂੰ ਬਰੀਡ ਦੇਣੀ ਆ।
ਠੀਕ ਆ।
ਇਹਦੇ ਗੁਣ ਗਾਉਣਗੇ ਵੀ ਵਾਕਿਆ ਬਾਪੀ ਤੋਂ ਲੈਂਦੀ ਸੀ ਬੂਰੀ।
ਠੀਕ ਆ।
ਖਾਧੀ ਰੱਜ ਕੇ ਚੂਰੀ।
ਵਾਕਿਆ ਗੱਲ ਸਹੀ ਆ। ਲਓ ਵੀ ਦੋਸਤੋ, ਮੁੱਲ ਵੀਡੀਓ 'ਚ ਕਰਾਤਾ ਵਾ, ਅੱਗੇ ਲੈਣੀ ਨਾ ਲੈਣੀ ਉਹ ਤੁਹਾਡੀ ਮਰਜ਼ੀ ਆ। ਤੇ ਜੇ ਤੁਹਾਡਾ ਦਿਲ ਮੰਨੇ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਕਰਿਓ, ਪਸੰਦ ਕਰਿਓ। ਜੇ ਤੁਹਾਨੂੰ ਮਹਿੰਗੀ ਲੱਗੀ ਤਾਂ ਤੁਹਾਡਾ ਪੈਸਾ ਬੜਾ ਕੀਮਤੀ, ਤੁਸੀਂ ਕਿਤੋਂ ਵੀ ਖਰੀਦ ਸਕਦੇ ਹੋ।
ਪੈਸਾ ਬਾਈ ਬੜਾ ਔਖਾ ਬਣਦਾ।
ਬਿਲਕੁਲ।
ਤੇ ਬਰੀਡ ਵੀ ਬੜੀ
ਇੱਕ ਵਾਰ ਇਹਦਾ ਫੇਸ ਮਾੜਾ ਜਿਹਾ ਐਨੂੰ ਕਰਕੇ ਵਿਖਾ ਦੇ।
ਬਰੀਡ ਬੜੀ ਔਖੀ ਮਿਲਦੀ ਆ, ਬਹੁਤ ਧੱਕੇ ਖਾਣੇ ਪੈਂਦੇ ਬਰੀਡ ਵਾਸਤੇ।
ਲਓ ਦੋਸਤੋ,
ਤੇ ਬਰੀਡ ਬਹੁਤ ਟੌਪ ਦੀ ਆ, ਠੰਡੀ ਸੀਲ ਆ, ਜਿੱਦਾਂ ਮਰਜ਼ੀ ਫੜ ਕੇ ਖੜਾ ਰਹਿ।
ਜਿਹਦੀ ਉਹਦੇ ਕਹਿਣ ਵਾਂਗੂ ਸਾਰੇ ਦਰਸ਼ਕਾਂ ਦੀ ਰਹਿੰਦੀ ਇਸ ਚੀਜ਼ ਤੇ ਅੱਖ ਦੋਸਤੋ।
ਜੀਭ ਗੁਲਾਬੀ ਆ।
ਤੇ ਜਦਨ ਕਰਮ ਵਾਲੀ ਭਰ ਗਈ ਨਾ ਇਹ, ਤੇ ਰੁਪਈਆਂ ਦੀ ਭਲਾ ਪੰਡ ਮੰਗ ਲਿਓ, ਜੇ ਕੋਈ ਮੁੱਲ ਭੱਜ ਗਿਆ ਕੋਈ ਕਹਿ ਦਿਓ।
ਬਹੁਤ ਪਤਲੀ ਆ ਤੇ
ਸੋ ਧੰਨਵਾਦ ਦੋਸਤੋ ਵੀਡੀਓ ਵੇਖਣ ਲਈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਉਂਦੇ ਵਸਦੇ ਰਹੋ ਪੰਜਾਬੀਓ, ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਤੁਹਾਨੂੰ।